ਇਰਾਨ ਅਤੇ ਇਜ਼ਰਾਈਲ ਦਰਮਿਆਨ ਲਗਾਤਾਰ ਤਣਾਅ ਵਧਦਾ ਜਾ ਰਿਹਾ ਹੈ। ਦੋਵੇਂ ਦੇਸ਼ ਇੱਕ ਦੂਜੇ ਉੱਤੇ ਹਮਲੇ ਕਰ ਰਹੇ ਨੇ। ਤਾਂ ਅਜਿਹੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਵੱਡੀ ਸਟੇਟਮੈਂਟ ਸਾਹਮਣੇ ਆਈ ਹੈ। ਟਰੰਪ ਦੇ ਵੱਲੋਂ ਇਰਾਨ ਨੂੰ ਚੇਤਾਵਨੀ ਆ ਜਿਹੜੀ ਉਹ ਦਿੱਤੀ ਗਈ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਬਿਆਨ ਸਾਹਮਣੇ ਆਇਆ ਹੈ। ਇਰਾਨ ਵੱਲੋਂ ਟੇਲ ਅਵੀਵ, ਬੀਰਸ਼ੇਬਾ ਵਰਗੇ ਸ਼ਹਿਰਾਂ ਵਿੱਚ ਸੈਂਕੜੇ ਬੈਲਿਸਟਿਕ ਮਿਜ਼ਾਈਲਾਂ ਅਤੇ ਡਰੋਨ ਦਾਗੇ ਗਏ ਨੇ। ਲਗਭਗ 400 ਮਿਜ਼ਾਈਲਾਂ ਅਤੇ 1000 ਡਰੋਨ ਲਾਂਚ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ 20 ਸ਼ਹਿਰੀ ਖੇਤਰਾਂ ਵਿੱਚ ਨੁਕਸਾਨ ਆ ਜਿਹੜਾ ਉਹ ਹੋਇਆ ਏ। ਇਰਾਨ ਦੁਆਰਾ ਦਾਗੀ ਗਈ ਇੱਕ ਬੈਲਿਸਟਿਕ ਮਿਜ਼ਾਈਲ ਦੇ ਵੱਲੋਂ ਸਰੋਕਾ ਹਸਪਤਾਲ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਜਿੱਥੇ ਗਾਜ਼ਾ ਤੋਂ ਪੀੜਤ ਜ਼ਖਮੀ ਇਜ਼ਰਾਈਲੀ ਸੈਨਿਕਾਂ ਦਾ ਇਲਾਜ ਕੀਤਾ ਜਾ ਰਿਹਾ ਸੀ। ਤਾਂ ਇਜ਼ਰਾਈਲ ਦੇ ਵੱਲੋਂ ਬਦਲਾ ਲੈਂਦੇ ਹੋਏ ਇਰਾਕ ਅਤੇ ਫੋਰਡੋ ਵਿੱਚ ਨਿਊਕਲੀਅਰ ਸਾਈਟਾਂ ਤੇ ਹਮਲੇ ਕੀਤੇ ਗਏ ਨੇ ਤੇ ਨਾਲ ਹੀ ਖੰਡਾਬ ਦੇ ਵਿੱਚ ਨਿਊਕਲੀਅਰ ਪ੍ਰੋਜੈਕਟ ਰਿਐਕਟਰ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਹੈ। ਸਥਿਤੀ ਕਾਬੂ ਤੋਂ ਬਾਹਰ ਹੁੰਦੀ ਜਾ ਰਹੀ ਹੈ। ਇਰਾਨ ਦੇ ਸਰੈਂਡਰ ਕਰਨ ਤੋਂ ਇਨਕਾਰ ਤੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਚੇਤਾਵਨੀ ਦਿੱਤੀ ਹੈ। ਟਰੰਪ ਨੇ ਕਿਹਾ ਕਿ ਹੁਣ ਮੈਂ ਵੇਖਾਂਗਾ। ਟਰੰਪ ਨੇ ਇਹ ਗੱਲ ਆਖੀ ਹੈ ਕਿ ਮੇਰੇ ਕੋਲ ਵੱਡੀ ਪਲਾਨਿੰਗ ਸੀ, ਉਹ ਇਹਨਾਂ ਗੱਲਾਂ ਦੇ ਵਿੱਚ ਨਹੀਂ ਆਏ, ਉਹਨਾਂ ਨੇ ਸਾਡੀ ਗੱਲ ਨਹੀਂ ਮੰਨੀ। ਅਗਰ ਸਹੀ ਸਮੇਂ ਤੇ ਗੱਲ ਮੰਨ ਲੈਂਦੇ ਤਾਂ ਸਹੀ ਸਮੇਂ ਵਿੱਚ ਸਾਰਾ ਕੁਝ ਹੋ ਸਕਦਾ ਸੀ। ਹੁਣ ਮੈਂ ਵਾਰ ਰੂਮ ਵਿੱਚ ਜਾ ਕੇ ਮੀਟਿੰਗ ਕਰ ਰਿਹਾ ਹਾਂ, ਸਥਿਤੀ ਤੇ ਨਜ਼ਰ ਰੱਖੀ ਜਾ ਰਹੀ ਹੈ। ਅਸੀਂ ਇਰਾਨ ਅੱਗੇ ਵੱਡਾ ਸੌਦਾ ਰੱਖਿਆ ਸੀ, ਲੇਕਿਨ ਇਹਨਾਂ ਨੇ ਇਨਕਾਰ ਕਰ ਦਿੱਤਾ, ਜਦਕਿ ਇਹਨਾਂ ਨੂੰ ਹਾਂ ਕਰਨੀ ਚਾਹੀਦੀ ਸੀ। ਹੁਣ ਇਰਾਨ ਵੱਲੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਬਹੁਤ ਦੇਰ ਹੋ ਚੁੱਕੀ ਹੈ ਅਤੇ ਅਸੀਂ ਗੱਲਬਾਤ ਨਹੀਂ ਕਰਾਂਗੇ। ਇਰਾਨ ਨੇ ਜਿਸ ਤਰੀਕੇ ਨਾਲ ਸਾਨੂੰ ਨਾ ਕੀਤੀ ਹੈ, ਇਸ ਦੇ ਨਤੀਜੇ ਮਾੜੇ ਹੋ ਸਕਦੇ ਨੇ। ਤਾਂ ਟਰੰਪ ਨੇ ਚੇਤਾਵਨੀ ਇਰਾਨ ਨੂੰ ਦਿੱਤੀ ਹੈ ਕਿ ਤੁਹਾਡਾ ਬਹੁਤ ਵੱਡਾ ਨੁਕਸਾਨ ਆ ਜਿਹੜਾ ਉਹ ਹੋ ਸਕਦਾ ਹੈ। ਹਾਲਾਂਕਿ ਡੋਨਾਲਡ ਟਰੰਪ ਸਿੱਧੇ ਤੌਰ ਤੇ ਇਜ਼ਰਾਈਲ ਦੀ ਮਦਦ ਕਰਦੇ ਨਜ਼ਰ ਆ ਰਹੇ ਨੇ, ਹਮਾਇਤ ਕਰਦੇ ਨਜ਼ਰ ਆ ਰਹੇ ਨੇ, ਸਿੱਧੇ ਉਹ ਸਪੋਰਟ ਨਹੀਂ ਕਰ ਰਹੇ, ਲੇਕਿਨ ਇਰਾਨ ਨੂੰ ਉਹ ਸਰੈਂਡਰ ਕਰਨ ਲਈ ਕਹਿ ਰਹੇ ਨੇ। ਇਜ਼ਰਾਈਲ ਦੇ ਲਈ ਅਜਿਹੀ ਗੱਲ ਟਰੰਪ ਦੇ ਵੱਲੋਂ ਨਹੀਂ ਆਖੀ ਗਈ ਹੈ। ਟਰੰਪ ਨੇ ਇਹ ਵੀ ਕਿਹਾ ਹੈ ਕਿ ਇਜ਼ਰਾਈਲ ਦੇ ਕੋਲ ਬਹੁਤ ਖਤਰਨਾਕ ਹਥਿਆਰ ਨੇ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨਯਾਹੂ ਨੇ ਵੀ ਕਿਹਾ ਹੈ ਕਿ ਇਰਾਨ ਸਾਡੇ ਅਤੇ ਸਾਡੇ ਨਾਗਰਿਕਾਂ ਉੱਤੇ ਹਮਲਾ ਕਰ ਰਿਹਾ ਹੈ ਅਤੇ ਹੁਣ ਅਸੀਂ ਬਦਲਾ ਲੈ ਕੇ ਰਹਾਂਗੇ। ਤਾਂ ਦੋਵੇਂ ਦੇਸ਼ ਨੇ ਜਿਹੜੇ ਉਹ ਇੱਕ ਦੂਜੇ ਖਿਲਾਫ ਵੱਡੀ ਜੰਗ ਦੇ ਮੈਦਾਨ ਵਿੱਚ ਪਹੁੰਚ ਚੁੱਕੇ ਨੇ ਅਤੇ ਡੋਨਾਲਡ ਟਰੰਪ ਦੇ ਵੱਲੋਂ ਇਹ ਗੱਲ ਵੀ ਆਖ ਦਿੱਤੀ ਗਈ ਹੈ ਕਿ ਹੁਣ ਬਹੁਤ ਦੇਰ ਹੋ ਚੁੱਕੀ ਹੈ। ਯਾਨੀ ਕਿ ਪਹਿਲਾਂ ਜਿਹੜੀਆਂ ਆਫਰਾਂ ਟਰੰਪ ਦੇ ਵੱਲੋਂ ਦਿੱਤੀਆਂ ਗਈਆਂ ਸੀ, ਗੱਲਬਾਤ ਦਾ ਸੱਦਾ ਹੈ ਜਿਹੜਾ ਉਹ ਦਿੱਤਾ ਗਿਆ ਸੀ, ਨਾਲ ਹੀ ਕੁਝ ਜਿਹੜੀਆਂ ਆਫਰਾਂ ਨੇ ਜਿਹੜੀਆਂ ਉਹ ਦਿੱਤੀਆਂ ਗਈਆਂ ਸੀ, ਉਹਨਾਂ ਨੂੰ ਲੈ ਕੇ ਇਰਾਨ ਦੇ ਵੱਲੋਂ ਇਨਕਾਰ ਕਰ ਦਿੱਤਾ ਜਾਂਦਾ ਏ, ਜਿਸ ਤੇ ਟਰੰਪ ਨੇ ਜਿਹੜੇ ਉਹ ਭੜਕ ਜਾਂਦੇ ਨੇ, ਸਿੱਧੇ ਤੌਰ ਤੇ ਉਹ ਇਜ਼ਰਾਈਲ ਦੀ ਹਮਾਇਤ ਕਰਦੇ ਨਜ਼ਰ ਆਉਂਦੇ ਨੇ। ਦੂਜੇ ਪਾਸੇ ਕੁਝ ਦੇਸ਼ ਅਜਿਹੇ ਵੀ ਨੇ ਜਿਹੜੇ ਇਰਾਨ ਦੀ ਸਪੋਰਟ 'ਚ ਨੇ ਅਤੇ ਕਈ ਦੇਸ਼ ਨੇ ਜਿਹੜੇ ਉਹ ਇਜ਼ਰਾਈਲ ਦੀ ਸਪੋਰਟ ਵਿੱਚ ਨੇ। ਤਾਂ ਅਜਿਹੇ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਵੀ ਤਣਾਅ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਤਾਂ ਆਉਣ ਵਾਲੇ ਦਿਨਾਂ ਵਿੱਚ ਹਾਲਾਤ ਨੇ ਜਿਹੜੇ ਉਹ ਹੋਰ ਜ਼ਿਆਦਾ ਵਿਗੜ ਸਕਦੇ ਨੇ। ਦੂਜੇ ਪਾਸੇ ਟਰੰਪ ਦੀ ਸਟੇਟਮੈਂਟ ਇਹ ਵੀ ਸਾਹਮਣੇ ਆਈ ਹੈ ਕਿ ਇਜ਼ਰਾਈਲ ਦੇ ਕੋਲ ਬਹੁਤ ਮਾਰੂ ਹਥਿਆਰ ਨੇ। ਤਾਂ ਇਰਾਨ ਨੂੰ ਚੇਤਾਵਨੀ ਦਿੰਦੇ ਡੋਨਾਲਡ ਟਰੰਪ ਨਜ਼ਰ ਆਏ ਸੀ। ਸਰੈਂਡਰ ਲਈ ਕਿਹਾ ਗਿਆ ਸੀ, ਲੇਕਿਨ ਇਜ਼ਰਾਈਲ ਅਤੇ ਅਮਰੀਕਾ ਦੇ ਦਬਾਅ ਤੋਂ ਬਾਅਦ ਵੀ ਈਰਾਨ ਦੇ ਵੱਲੋਂ ਸਰੈਂਡਰ ਆ ਜਿਹੜਾ ਉਹ ਨਹੀਂ ਸੀ ਕੀਤਾ ਗਿਆ। ਤਾਂ ਹੁਣ ਦੇਖਣਾ ਹੋਵੇਗਾ ਕਿ ਦੋਵੇਂ ਦੇਸ਼ਾਂ ਵਿਚਕਾਰ ਇਹ ਜੰਗਨੁਮਾ ਸਥਿਤੀ ਹੈ ਜਿਹੜੀ ਆਉਣ ਵਾਲੇ ਦਿਨਾਂ ਵਿੱਚ ਕਿਹੜੇ ਹਾਲਾਤਾਂ ਵਿੱਚ ਪਹੁੰਚਦੀ ਹੈ।